ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਹੁਤ ਹੀ ਖਾਸ ਇੱਕ ਮੈਸੇਜ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਕਿਵੇਂ ਅਸੀਂ ਹਰ ਰੋਜ਼ ਜੇਕਰ ਕਰਮ ਕਰਦੇ ਹਾਂ ਜਾਂ ਇਸ ਤਰੀਕੇ ਦੇ ਨਾਲ ਚੱਲਦੇ ਹਾਂ ਤਾਂ ਜ਼ਿੰਦਗੀ ਵਿੱਚ ਅੱਗੇ ਲੰਘ ਸਕਦੇ ਹਾਂ, ਪਰਮਾਤਮਾ ਦੀ ਕਿਰਪਾ ਨੂੰ ਹਾਸਲ ਕਰ ਸਕਦੇ ਹਾਂ। ਸੋ ਅੱਜ ਇਸ ਮੈਸੇਜ ਨੂੰ ਆਪਾਂ ਇਸ ਬੱਚੇ ਦੀ ਸੱਚਾਈ ਬਾਰੇ ਜਾਣਨਾ ਹੈ ਤੇ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਣ ਵਾਲਾ ਹੈ ਅੱਜ ਦੀ ਇਸ ਵੀਡੀਓ ਤੋਂ। ਸੋ ਅੱਜ ਇੱਕ ਬੱਚੇ ਦੀ ਛੋਟੀ ਜਿਹੀ ਲਾਈਫ ਬਾਰੇ ਦੱਸਣਾ ਹੈ ਆਪਾਂ ਕਿ ਕਿਵੇਂ ਉਹ ਬੱਚੇ ਨੇ ਸਫਲਤਾ ਨੂੰ ਹਾਸਲ ਕੀਤਾ ਹੈ। ਅੱਜ ਆਪਾਂ ਇਹ ਕੁਝ ਗੱਲਾਂ ਸਾਂਝੀਆਂ ਕਰ, ਜਿਹੜੇ ਵੀ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ, ਆਪਣੇ ਗੁਰੂ ਦੀ, ਪੀਰ ਦੀ, ਪਰਮਾਤਮਾ ਨੂੰ ਮੰਨਣ ਵਾਲੀਆਂ ਰੂਹਾਂ, ਸੋ ਖਾਸ ਉਹਨਾਂ ਲਈ ਇਹ ਮੈਸੇਜ ਹੈ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨਾ, ਕਿਉਂਕਿ ਇਹ ਬਹੁਤ ਸੁਣਨ ਵਿੱਚ ਛੋਟੀਆਂ ਗੱਲਾਂ ਲੱਗ ਸਕਦੀਆਂ ਪਰ ਬਹੁਤ ਡੂੰਘੀਆਂ ਗਹਿਰਾਈ ਵਾਲੀਆਂ, ਇਹਨਾਂ ਨੂੰ ਸਮਝਿਆ ਜਾਵੇ ਤਾਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਸੋ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ। ਸੋ ਅੱਜ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਾਂਗੇ। ਤੇ ਗੌਸ ਪਾਕ ਪੀਰ ਦੀ ਵੀ ਸਵਾਰੀ ਨਜ਼ਰ ਆਉਂਦੀ ਸੀ, ਕਹਿੰਦੇ ਕਿ ਬਾਹਰ ਵੀ ਕਿਤੇ ਜਾਣਾ ਤੇ ਧੂਫ ਦੀ ਖੁਸ਼ਬੂ ਆਉਣੀ, ਪਰ ਹੁਣ ਇਹੋ ਜਿਹਾ ਕੁਝ ਨਹੀਂ ਹੁੰਦਾ ਜੀ। ਸੋ ਇਹ ਲਿਖਦੇ ਨੇ ਕਮੈਂਟਾਂ ਵਿੱਚ ਤੇ ਨਾਲ ਹੀ ਲਿਖਿਆ ਹੈ ਕਿ ਆਨੰਦ ਬਹੁਤ ਆਉਂਦਾ ਹੈ। ਸੋ ਦੇਖੋ ਜੀ, ਜਦੋਂ ਅਸੀਂ ਸੇਵਾ 'ਚ ਕੱਚੇ ਹੋ ਜਾਂਦੇ ਹਾਂ, ਸੇਵਾ ਨੂੰ ਘਟਾ ਦਿੰਦੇ ਹਾਂ, ਸੋ ਕਰਮ ਕਰਨੋਂ ਘੱਟ ਜਾਂਦੇ ਹਾਂ, ਸੇਵਾ ਬਹੁਤ ਘੱਟ ਕਰਨ ਲੱਗ ਪੈਂਦੇ ਹਾਂ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਜ਼ਿੰਦਗੀ ਵਿੱਚ ਸਭ ਕੁਛ ਇਨਸਾਨ ਨੂੰ ਮਿਲਣ ਲੱਗ ਪੈਂਦਾ ਤੇ ਉਹ ਸਮਝਦਾ ਹੈ ਕਿ ਸਾਨੂੰ ਹੁਣ ਸਭ ਕੁਛ ਮਿਲ ਗਿਆ, ਸ਼ਾਇਦ ਇੰਨੀ ਬੰਦਗੀ ਦੀ ਜ਼ਰੂਰਤ ਨਹੀਂ। ਹੌਲੀ ਹੌਲੀ ਜੇਕਰ ਖੁਸ਼ੀਆਂ ਮਿਲਣੀਆਂ ਸ਼ੁਰੂ ਹੋਈਆਂ ਤਾਂ ਖੁਸ਼ੀਆਂ ਦੇ ਵਿੱਚ ਹੀ ਖੁਸ਼ ਰਹਿਣਾ ਸਿੱਖ ਜਾਂਦਾ ਹੈ ਅਤੇ ਪਰਮਾਤਮਾ ਨੂੰ ਭੁਲਾ ਦਿੰਦਾ ਹੈ, ਕਿਉਂਕਿ ਦੁੱਖ ਦੂਰ ਹੋ ਜਾਂਦੇ ਨੇ, ਸੁੱਖ ਮਿਲ ਜਾਂਦੇ ਨੇ। ਸੁੱਖਾਂ ਲਈ ਹੀ ਇਨਸਾਨ ਇੰਨੀ ਸੇਵਾ ਕਰਦਾ ਹੈ, ਅਰਦਾਸਾਂ ਬੇਨਤੀਆਂ ਕਰਦਾ, ਪਰ ਜਦੋਂ ਸਭ ਕੁਛ ਮਿਲ ਜਾਂਦਾ ਤਾਂ ਅਸੀਂ ਪਰਮਾਤਮਾ ਨੂੰ ਭੁਲਾ ਦਈਦਾ ਆ। ਸੋ ਇਸ ਕਰਕੇ ਫਿਰ ਕਿਰਪਾ ਵੀ ਘੱਟ ਜਾਂਦੀ ਹੈ। ਜੋ ਅਸੀਂ ਸੇਵਾ ਕਰਦੇ ਹਾਂ ਉਹਦਾ ਹਿਸਾਬ ਨਾਲ ਦੀ ਨਾਲ ਹੋਈ ਜਾ ਰਿਹਾ ਆ। ਪਰਮਾਤਮਾ ਤੋਂ ਜੋ ਮੰਗਿਆ ਹੈ ਉਹ ਸਭ ਕੁਛ ਮਿਲ ਗਿਆ, ਸੇਵਾ ਜਿਹੜੀ ਆ ਉਹ ਲੱਗ ਗਈ। ਅੱਗੇ ਤੋਂ ਆਪਾਂ ਸੇਵਾ ਕਰਨੀ ਬੰਦ ਕਰ ਦਿੰਦੇ ਹਾਂ ਅਤੇ ਤਾਂ ਕਰਕੇ ਇਹ ਸਭ ਕੁਛ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਕੋਸ਼ਿਸ਼ ਕਰਿਆ ਕਰੋ ਜੀ, ਜੇਕਰ ਮਾਲਕ ਆਸਾਂ ਮੁਰਾਦਾਂ ਪੂਰੀਆਂ ਕਰਦਾ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਯਾਦ ਜ਼ਰੂਰ ਰੱਖੋ, ਹਰ ਰੋਜ਼ ਸੇਵਾ ਕਰੋ। ਜਿਸ ਤਰ੍ਹਾਂ ਪਹਿਲਾਂ ਟਾਈਮ ਕੱਢਦੇ ਸੀ, ਇਸੇ ਤਰ੍ਹਾਂ ਜੇਕਰ ਟਾਈਮ ਕੱਢੋਗੇ ਤਾਂ ਜ਼ਿੰਦਗੀ 'ਚ ਬਹੁਤ ਅੱਗੇ ਤੱਕ ਪਹੁੰਚੋਗੇ, ਕਿਉਂਕਿ ਪਰਮਾਤਮਾ ਬਹੁਤ ਕੁਝ ਫਿਰ ਜ਼ਿੰਦਗੀ ਵਿੱਚ ਦਿੰਦਾ ਅਤੇ ਨਾਮ ਵੀ ਸਮਾਂ ਆਉਣ 'ਤੇ ਦੁਨੀਆ 'ਤੇ ਕਰਵਾ ਦਿੰਦਾ ਹੈ, ਜੇਕਰ ਨਿਯਮ ਦੇ ਹਿਸਾਬ ਨਾਲ ਚੱਲਦੇ ਜਾਈਏ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਸੁਪਨੇ ਦੇ ਵਿੱਚ ਜੇਕਰ ਆਪਣੇ ਆਪ 'ਤੇ ਚੌਂਕੀ ਆਉਂਦੇ ਦੇਖੀਏ ਤਾਂ ਕੀ ਸੰਕੇਤ ਹੁੰਦਾ ਹੈ? ਸੋ ਦੇਖੋ ਜੀ, ਜਿਨ੍ਹਾਂ ਨੂੰ ਇਹ ਸੁਪਨਾ ਆਉਂਦਾ ਹੈ, ਇਹ ਬਿਲਕੁਲ ਸੱਚਾਈ ਹੈ। ਪਹਿਲਾਂ ਸਾਨੂੰ ਵੀ ਇੱਦਾਂ ਹੀ ਲੱਗਦਾ ਹੁੰਦਾ ਸੀ ਕਿ ਸ਼ਾਇਦ ਇਹ ਇੱਕ ਸੁਪਨਾ ਹੀ ਆ, ਪਰ ਨਹੀਂ, ਜਿੰਨਾ ਕੁ ਗਿਆਨ ਜ਼ਿੰਦਗੀ ਵਿੱਚ ਮਿਲਿਆ ਹੈ, ਆਪਾਂ ਉਹੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜੋ ਆਉਣ ਵਾਲਾ ਸਮਾਂ ਹੈ ਉਹ ਤੁਹਾਨੂੰ ਦਿਖਾਇਆ ਜਾ ਰਿਹਾ ਆ, ਕਿਉਂਕਿ ਪੀਰਾਂ ਦੀ ਚੌਂਕੀ ਕੋਈ ਮਜ਼ਾਕ ਨਹੀਂ ਹੈ ਕਿ ਸੁਪਨਾ ਆਇਆ, ਸੁਪਨਾ ਹੀ ਆ ਸਿਰਫ, ਇਹਦਾ ਕੋਈ ਵੀ ਸਾਡੇ ਨਾਲ ਲੈਣਾ ਦੇਣਾ ਨਹੀਂ। ਸੋ ਇਹਦਾ ਆਪਣੇ ਨਾਲ ਕੋਈ ਨਾ ਕੋਈ ਸੰਬੰਧ ਹੈ, ਇਸ ਲਈ ਪਰਮਾਤਮਾ ਪਹਿਲਾਂ ਹੀ ਦਿਖਾਉਣਾ ਸ਼ੁਰੂ ਕਰਦਾ ਕਿ ਆਹ ਸਮਾਂ ਤੁਹਾਡੇ 'ਤੇ ਆ ਰਿਹਾ ਆ। ਥੋੜ੍ਹਾ ਬਹੁਤ ਸਮਾਂ ਲੱਗ ਜਾਂਦਾ ਹੈ ਇਹ ਸਮਾਂ ਆਉਣ ਲਈ, ਕਿਉਂਕਿ ਇਹ ਆਉਣਾ ਜ਼ਰੂਰ ਹੈ ਸਮਾਂ ਹਰ ਇੱਕ 'ਤੇ ਜਿਨ੍ਹਾਂ ਨੂੰ ਇਹ ਸੰਕੇਤ ਸੁਪਨੇ ਰਾਹੀਂ ਮਿਲ ਰਿਹਾ ਹੈ। ਇਹ ਸੱਚਾਈ ਹੈ, ਇਹ ਝੂਠ ਨਹੀਂ ਹੈ, ਸੱਚਾਈ ਨੂੰ ਠੁਕਰਾਇਆ ਨਹੀਂ ਜਾ ਸਕਦਾ। ਸੋ ਪਰਮਾਤਮਾ ਉਹੀ ਦਿਖਾਉਂਦਾ ਹੈ ਜਿਹਦੇ ਨਾਲ ਸਾਡਾ ਕੋਈ ਨਾ ਕੋਈ ਸੰਬੰਧ, ਕੋਈ ਨਾ ਕੋਈ ਰਿਸ਼ਤਾ ਜੁੜਿਆ ਹੋਇਆ ਆ। ਸੋ ਸੇਵਾ ਤੋਂ ਖੁਸ਼ ਹੋ ਕੇ ਪਰਮਾਤਮਾ ਇਹ ਸਭ ਕੁਛ ਦਿਖਾਉਣਾ ਸ਼ੁਰੂ ਕਰਦਾ ਕਿ ਇਨਸਾਨ ਦਾ ਵਿਸ਼ਵਾਸ ਬੱਝਾ ਰਹੇ ਕਿ ਮੈਂ ਨਾਲ ਹਾਂ, ਕਿਉਂਕਿ ਪਰਮਾਤਮਾ ਨਾਲ ਹੋਣ ਦੇ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ ਹੈ। ਸੋ ਇਸ ਕਰਕੇ ਇਹਨਾਂ ਨੂੰ ਜ਼ਰੂਰ ਸਮਝਿਆ ਕਰੋ ਜੀ, ਜੇਕਰ ਕੋਈ ਇਹੋ ਜਿਹਾ ਸੁਪਨਾ ਆਉਂਦਾ ਹੈ ਤੇ ਇੱਥੋਂ ਇਹ ਇਸ਼ਾਰਾ ਮਿਲਦਾ ਹੈ ਕਿ ਇਹ ਸਮਾਂ ਜ਼ਰੂਰ ਤੁਹਾਡੇ 'ਤੇ ਆਵੇਗਾ। ਸੋ ਮਾਲਕ ਦੀ ਮਰਜ਼ੀ ਨਾਲ ਆਵੇਗਾ। ਸੋ ਜਿਹਦੇ 'ਤੇ ਮਾਲਕ ਦੀ ਮਰਜ਼ੀ ਹੁੰਦੀ ਹੈ, ਮਾਲਕ ਆਪਣੇ ਹਿਸਾਬ ਨਾਲ ਆਉਂਦਾ ਹੈ। ਸੋ ਕਿਸੇ ਦੇ ਬੁਲਾਇਆ ਨਹੀਂ ਆਉਂਦਾ, ਆਪਣੀ ਖੁਸ਼ੀ ਦੇ ਨਾਲ ਆਉਂਦਾ ਹੈ। ਸੋ ਪਰਮਾਤਮਾ ਫਿਰ ਉਹਨੂੰ ਪਹਿਲਾਂ ਹੀ ਇਹ ਸਭ ਇਸ਼ਾਰੇ ਦੇਣੇ ਸ਼ੁਰੂ ਕਰ ਦਿੰਦਾ ਹੈ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਲੱਖ ਦਾਤਾ ਪੀਰ ਨੂੰ ਮੰਨਦੇ ਹਾਂ, ਜੋ ਉਹਨਾਂ ਨੂੰ ਭੋਗ ਲਵਾਉਣਾ ਹੈ ਉਹ ਪ੍ਰਸ਼ਾਦ ਪਾਣੀ ਵਿੱਚ ਵਧਾਉਣਾ ਹੈ ਜਾਂ ਫਿਰ ਖੁਦ ਖਾਣਾ। ਸੋ ਦੇਖੋ ਜੀ, ਉਹ ਖੁਦ ਹੀ ਖਾਣਾ ਆ। ਜੋ ਦਰਬਾਰ ਵਿੱਚ ਪ੍ਰਸ਼ਾਦ ਆਪਾਂ ਭੋਗ ਲਗਾਉਂਦੇ ਹਾਂ, ਕੱਢ ਦਿੰਦੇ ਹਾਂ, ਪਹਿਲਾਂ ਤਾਂ ਇੱਥੇ ਇੱਕ ਕਰਮ ਕਰਿਆ ਕਰੋ ਕਿ ਹੋ ਸਕੇ ਤਾਂ ਕੋਟੇ ਦੀ ਅੱਗ ਬਣਾ ਕੇ ਉਹਦੇ 'ਤੇ ਧੂਪ ਪਾ ਦਿਆ ਕਰੋ, ਬਹੁਤ ਵਧੀਆ ਗੱਲ ਹੈ। ਅਤੇ ਦੂਸਰੀ ਗੱਲ ਹੈ ਕਿ ਜੋ ਪ੍ਰਸ਼ਾਦ ਤੁਸੀਂ ਦਰਬਾਰ ਵਿੱਚ ਕੱਢਦੇ ਹੋ ਉਹਨਾਂ ਦੇ ਨਾਮ ਦਾ, ਉਹ ਤੁਸੀਂ ਬਾਅਦ ਵਿੱਚ ਚੱਕ ਕੇ ਖੁਦ ਖਾ ਸਕਦੇ ਆ। ਜਿਹੜਾ ਇਨਸਾਨ ਸੇਵਾ ਕਰਦਾ ਉਹ ਖਾ ਸਕਦਾ ਹੈ। ਸੋ ਜਿਹੜਾ ਇਨਸਾਨ ਕੁਛ ਇਹੋ ਜਿਹੀ ਚੀਜ਼ ਖਾ ਲੈਂਦਾ ਹੈ, ਨਸ਼ਾ ਪੱਤਾ ਕਰਦਾ ਹੈ, ਉਹ ਇਸ ਚੀਜ਼ ਦੀ ਵਰਤੋਂ ਨਾ ਕਰੇ। ਸੋ ਬਾਕੀ ਘਰ ਵਿੱਚ ਬੱਚਿਆਂ ਨੂੰ ਦੇ ਸਕਦੇ ਆ, ਖੁਦ ਤੁਸੀਂ ਉਹਨਾਂ ਦਾ ਪ੍ਰਸ਼ਾਦ ਜਿਹੜਾ ਛਕ ਸਕਦੇ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸੀਏ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ, ਇਹਨਾਂ ਦਾ ਨਾਮ ਹੈ ਹਰਦੀਪ ਕੌਰ ਦਿੱਲੀ ਤੋਂ। ਇਹ ਲਿਖਦੇ ਨੇ ਕਿ ਅੱਜ ਦੀ ਵੀਡੀਓ ਸਾਰਿਆਂ ਦੇ ਭਲੇ ਲਈ ਹੈ, ਸੋ ਬਹੁਤ ਧੰਨਵਾਦ ਜੀ। ਤੇ ਨਾਲ ਹੀ ਇਹ ਲਿਖਦੇ ਨੇ ਕਿ ਸਾਡੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਬਹੁਤ ਆ ਰਹੀਆਂ ਹੈ, ਪਰ ਸਾਨੂੰ ਪੀਰਾਂ 'ਤੇ ਪੂਰਾ ਵਿਸ਼ਵਾਸ ਆ ਕਿ ਉਹ ਚੰਗਾ ਹੀ ਕਰਨਗੇ। ਸੋ ਦੇਖੋ ਜੀ, ਇੱਕ ਵਿਸ਼ਵਾਸ ਹੀ ਤੁਹਾਨੂੰ ਪਾਰ ਲਗਾ ਸਕਦਾ ਹੈ। ਵੈਸੇ ਕਮੈਂਟ ਵੱਡਾ ਹੈ, ਸ਼ਾਰਟ ਵਿੱਚ ਆਪਾਂ ਅੱਜ ਦੱਸਾਂਗੇ ਕਿਉਂਕਿ ਵੀਡੀਓ ਬਣਾਉਣ ਲਈ ਟਾਈਮ ਨਹੀਂ ਸੀ, ਫਿਰ ਵੀ ਕਾਹਲੀ ਕਾਹਲੀ 'ਚ ਆਪਾਂ ਅੱਜ ਇੱਕ ਵੀਡੀਓ ਅਪਲੋਡ ਕਰ ਰਹੇ ਹਾਂ। ਸੋ ਦੇਖੋ ਜੀ, ਆਪਾਂ ਜਦੋਂ ਵਿਸ਼ਵਾਸ ਕਰ ਲੈਂਦੇ ਹਾਂ ਮਾਲਕ 'ਤੇ, ਯਕੀਨ ਰੱਖ ਕੇ ਬੈਠ ਜਾਂਦੇ ਹਾਂ, ਤੇ ਉਹ ਮਾਲਕ ਵਿਸ਼ਵਾਸ ਤੇ ਯਕੀਨ ਦੇਖਦਾ ਹੈ। ਉਹ ਇਹ ਨਹੀਂ ਦੇਖਦਾ ਹੈ ਕਿ ਅਸੀਂ ਕਿਸ ਹਿਸਾਬ ਨਾਲ ਕਰਮ ਕਰ ਰਹੇ ਹਾਂ, ਕਿਸ ਵਿਧੀ ਵਿਧਾਨ ਦੇ ਹਿਸਾਬ ਦੇ ਨਾਲ ਅਸੀਂ ਚੱਲ ਰਹੇ ਹਾਂ। ਸੋ ਉਹ ਵਿਧੀਆਂ ਨਹੀਂ ਦੇਖਦਾ, ਕਰਮ ਨਹੀਂ ਦੇਖਦਾ ਕਿ ਤੁਸੀਂ ਕਿਹੜਾ ਕਰ ਰਹੇ ਆ ਪਰਮਾਤਮਾ ਲਈ। ਸੋ ਉਹ ਜਦੋਂ ਵੀ ਦੇਖੇਗਾ, ਤੁਹਾਡਾ ਵਿਸ਼ਵਾਸ ਦੇਖੇਗਾ, ਤੁਹਾਡਾ ਪਿਆਰ ਦੇਖੇਗਾ। ਜਦੋਂ ਤੁਸੀਂ ਪਿਆਰ ਦਿਲੋਂ ਕਰੋਗੇ, ਵਿਸ਼ਵਾਸ ਰੱਖ ਕੇ ਕਰਮ ਕਰੋਗੇ, ਤੇ ਉਹ ਵਿਸ਼ਵਾਸ ਰੱਖ ਕੇ ਕੀਤਾ ਹੋਇਆ ਕਰਮ ਕਬੂਲ ਹੁੰਦਾ ਹੈ।
ਸੋ ਕਈ ਵਾਰ ਦੇਖਿਆ ਹੈ ਕਿ ਕਈ ਇਨਸਾਨ ਇਹ ਸੋਚਦੇ ਆ ਕਿ ਅਸੀਂ ਪਰਮਾਤਮਾ ਲਈ ਆਹ ਕੀਤਾ, ਪਰਮਾਤਮਾ ਲਈ ਉਹ ਕਰ ਲਿਆ, ਸੋ ਪੈਸਾ ਬਹੁਤ ਜ਼ਿਆਦਾ ਅਸੀਂ ਲਾ ਰਹੇ ਹਾਂ ਧਾਰਮਿਕ ਥਾਵਾਂ 'ਤੇ, ਸ਼ਾਇਦ ਇਹ ਸਾਡੇ ਜੋ ਕਰਮ ਕੀਤੇ ਹੋਏ ਆ, ਸ਼ਾਇਦ ਇਹਨਾਂ ਨੂੰ ਕਰਮਾਂ ਨੂੰ ਦੇਖ ਕੇ ਪਰਮਾਤਮਾ ਸਾਡੇ 'ਤੇ ਕਿਰਪਾ ਕਰੇਗਾ। ਬਿਲਕੁਲ ਵੀ ਨਹੀਂ। ਪਰਮਾਤਮਾ ਕਿਰਪਾ ਉਹਦੇ 'ਤੇ ਕਰਦਾ ਹੈ ਜਿਹੜਾ ਦਿਲੋਂ ਪਿਆਰ ਮੁਰਸ਼ਿਦ ਨੂੰ ਕਰਦਾ, ਦਿਲੋਂ ਯਾਦ ਕਰਦਾ ਹੈ,
ਉਹਦੇ 'ਤੇ ਪਰਮਾਤਮਾ ਜ਼ਿਆਦਾ ਕਿਰਪਾ ਕਰਦਾ ਹੈ। ਸੋ ਕਰਮ ਕਰਨੇ ਚਾਹੀਦੇ ਆ, ਇਹ ਬਿਲਕੁਲ ਸਹੀ ਹੈ, ਕਰਦੇ ਜਾਓ, ਕਿਉਂਕਿ ਨਾਮ ਦੀ ਕਮਾਈ ਹੁੰਦੀ ਨਹੀਂ, ਕਰਮ ਤਾਂ ਆਪਾਂ ਕਰ ਸਕਦੇ ਹਾਂ। ਪਰ ਇੱਥੇ ਇਹੀ ਕਵਾਂਗੇ ਕਿ ਜਦੋਂ ਵੀ ਕੋਈ ਕਰਮ ਕਰੋ, ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਦਿਲੋਂ ਕਰੋ ਅਤੇ ਆਪਣੇ ਮੁਰਸ਼ਿਦ ਨੂੰ ਦਿਲੋਂ ਪਿਆਰ ਕਰੋ, ਤਾਂ ਬਹੁਤ ਜਲਦ ਕਿਰਪਾ ਮਾਲਕ ਦੀ ਨੂੰ ਅਸੀਂ ਹਾਸਲ ਕਰ ਸਕਦੇ ਹਾਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਇੱਕ ਬੱਚੇ ਦਾ ਹੈ। ਸੋ ਕਿਵੇਂ ਇੱਕ ਬੱਚੇ ਨੇ ਸਫਲਤਾ ਨੂੰ ਹਾਸਲ ਕਰ ਲਿਆ, ਨਾ ਹੀ ਕਿ ਕੋਈ ਪੜ੍ਹਾਈ ਦਾ ਅਕਸ਼ਰ ਆਉਂਦਾ ਸੀ ਉਸ ਬੱਚੇ ਨੂੰ। ਸੋ ਇਹ ਇੱਕ ਅਸੀਂ ਛੋਟੀ ਜਿਹੀ ਕਹਾਣੀ ਸੁਣੀ ਹੈ ਜੋ ਸੱਚਾਈ ਹੈ, ਦੱਸੀ ਗਈ ਆ, ਅਤੇ ਆਪਾਂ ਅੱਜ ਇਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਕਹਿੰਦੇ ਕਿ ਇੱਕ ਬੱਚਾ ਹਰ ਰੋਜ਼ ਸਕੂਲ ਤਾਂ ਜਾਇਆ ਕਰਦਾ ਸੀ, ਪਰ ਉਹ ਪੜ੍ਹਦਾ ਬਿਲਕੁਲ ਵੀ ਨਹੀਂ ਸੀ, ਆਉਂਦਾ ਉਹਨੂੰ ਕੁਛ ਵੀ ਨਹੀਂ ਸੀ, ਪਰ ਸਕੂਲ ਜਾਣੋਂ ਕਦੇ ਨਹੀਂ ਹਟਦਾ ਸੀ। ਹਰ ਰੋਜ਼ ਆਪਣੀ ਹਾਜ਼ਰੀ ਜਿਹੜੀ ਆ ਲਗਵਾਉਂਦਾ ਸੀ। ਪਰ ਐਤਵਾਰ ਦਾ ਦਿਨ ਛੁੱਟੀ ਦਾ ਹੁੰਦਾ, ਕਹਿੰਦੇ ਕਿ ਐਤਵਾਰ ਦੇ ਦਿਨ ਵੀ ਉਹ ਆਪਣਾ ਫਰਜ਼ ਨਿਭਾਉਂਦਾ ਸੀ, ਸਕੂਲ ਜਾਣਾ ਹੀ ਜਾਣਾ, ਛੁੱਟੀ ਨਹੀਂ ਕਰਨੀ, ਇੰਨਾ ਨਿਯਮ ਦਾ ਪੱਕਾ ਸੀ। ਆਉਂਦਾ ਕੁਛ ਵੀ ਨਹੀਂ ਸੀ, ਪਰ ਸਕੂਲੋਂ ਜੇਕਰ ਕਹੀਏ ਕਿ ਛੁੱਟੀ ਕਹਿੰਦੇ ਕਿ ਕਰਦਾ ਹੀ ਨਹੀਂ ਸੀ, ਇੰਨਾ ਸਕੂਲ ਦੇ ਨਾਲ ਪ੍ਰੇਮ ਸੀ। ਜਿਸ ਦਿਨ ਛੁੱਟੀ ਹੁੰਦੀ ਸੀ, ਕਹਿੰਦੇ ਕਿ ਚਾਬੀਆਂ ਲੈ ਕੇ ਖੁਦ ਉਹ ਜਾ ਕੇ ਸਕੂਲ ਨੂੰ ਖੋਲ੍ਹਦਾ ਸੀ, ਖੋਲ੍ਹ ਕੇ ਅਤੇ ਉੱਥੇ ਪੇੜ ਪੌਦਿਆਂ ਨੂੰ ਪਾਣੀ ਹਰ ਰੋਜ਼ ਪਾਉਂਦਾ ਸੀ ਛੁੱਟੀ ਵਾਲੇ ਦਿਨ, ਕਿਉਂਕਿ ਆਦਤ ਬਣਾਈ ਹੋਈ ਸੀ। ਜਦੋਂ ਅਸੀਂ ਆਦਤਾਂ ਬਣਾ ਲੈਂਦੇ ਹਾਂ ਤਾਂ ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਹੈ ਅਤੇ ਬਹੁਤ ਕੁਝ ਸਮਝਣ ਨੂੰ ਮਿਲਦਾ ਹੈ। ਸੋ ਆਦਤ ਦੇ ਨਾਲ ਇਨਸਾਨ ਜਦੋਂ ਕੋਈ ਆਦਤ ਜ਼ਿੰਦਗੀ ਵਿੱਚ ਬਣਾਉਂਦਾ ਹੈ, ਪਰ ਆਦਤ ਵੀ ਚੰਗੇ ਪਾਸੇ ਹੀ ਬਣਾਉਣੀ ਚਾਹੀਦੀ ਆ, ਮਾੜੀਆਂ ਆਦਤਾਂ ਨਹੀਂ ਅਪਣਾਉਣੀਆਂ ਚਾਹੀਦੀਆਂ। ਚੰਗੀਆਂ ਆਦਤਾਂ ਨਾਲ ਜ਼ਿੰਦਗੀ ਬਦਲੇਗੀ ਅਤੇ ਮਾੜੀਆਂ ਆਦਤਾਂ ਨਾਲ ਜ਼ਿੰਦਗੀ ਖਰਾਬ ਹੋਵੇਗੀ। ਸੋ ਕਹਿੰਦੇ ਕਿ ਉਹਨੇ ਇੱਕ ਆਦਤ ਬਣਾ ਲਈ ਹਰ ਰੋਜ਼ ਸਕੂਲ ਜਾਣ ਦੀ, ਐਤਵਾਰ ਦੇ ਦਿਨ ਵੀ ਸਕੂਲ ਜਾਣਾ, ਉਸ ਦਿਨ ਪੇੜ ਪੌਦਿਆਂ ਨੂੰ ਪਾਣੀ ਪਾ ਕੇ ਆ ਜਾਣਾ, ਪਰ ਸਕੂਲ ਜਾ ਕੇ ਪੜ੍ਹਨਾ ਕੁਛ ਨਹੀਂ। ਅਤੇ ਹੁਣ ਕਹਿੰਦੇ ਜਦੋਂ ਪੇਪਰ ਆਏ ਨਜ਼ਦੀਕ ਅਤੇ ਟੀਚਰ ਸੋਚਣ ਲੱਗੇ ਕਿ ਇਹ ਬੱਚੇ ਨੂੰ ਆਉਂਦਾ ਤਾਂ ਕੁਛ ਵੀ ਨਹੀਂ, ਪੜ੍ਹਦਾ ਨਹੀਂ ਕੁਛ ਵੀ, ਇਹ ਪੇਪਰਾਂ 'ਚ ਕੀ ਕਰੇਗਾ, ਇਹ ਤਾਂ ਪਾਸ ਵੀ ਨਹੀਂ ਹੋ ਸਕਦਾ। ਜਦੋਂ ਇਹ ਗੱਲ ਕਰ ਰਿਹਾ ਆ ਅਤੇ ਹੁਣ ਉੱਥੇ ਦਾ ਕਹਿੰਦੇ ਕਿ ਪ੍ਰਿੰਸੀਪਲ ਇਸ ਗੱਲ ਨੂੰ ਟੀਚਰਾਂ ਦੀ ਨੂੰ ਬੜੀ ਗੌਰ ਦੇ ਨਾਲ ਸੁਣ ਰਿਹਾ ਆ ਅਤੇ ਮਨ ਵਿੱਚ ਸੋਚ ਰਿਹਾ ਆ ਕਿ ਇਹ ਬੱਚੇ ਨੇ ਇੱਕ ਵੀ ਕਦੇ ਛੁੱਟੀ ਨਹੀਂ ਕੀਤੀ, ਹਾਜ਼ਰੀਆਂ ਇਹਦੀਆਂ ਪੂਰੀਆਂ ਨੇ,
ਸੋ ਸਗੋਂ ਛੁੱਟੀ ਵਾਲੇ ਦਿਨ ਦੀ ਵੀ ਹਾਜ਼ਰੀ ਇਹਦੀ ਲਗਾਈ ਜਾਂਦੀ ਸੀ, ਕਿਉਂਕਿ ਛੁੱਟੀ ਵਾਲੇ ਦਿਨ ਵੀ ਸਕੂਲ ਵਿੱਚ ਪਹੁੰਚਦਾ ਸੀ ਟਾਈਮ ਸਿਰ। ਅਤੇ ਹੁਣ ਉਹ ਪ੍ਰਿੰਸੀਪਲ ਨੇ ਕਹਿੰਦੇ ਕਿ ਸੋਚਿਆ ਕਿ ਕਿਉਂ ਨਾ ਇਸ ਬੱਚੇ ਨੂੰ ਪਾਸ ਕਰ ਦਿੱਤਾ ਜਾਵੇ। ਸੋ ਕਹਿੰਦੇ ਕਿ ਜਿਹਦੇ ਹੱਥ ਲੇਖਾਂ ਦੀ ਕਲਮ ਹੋਵੇ, ਉਹ ਕੁਝ ਵੀ ਲੇਖਾਂ ਵਿੱਚ ਲਿਖ ਸਕਦਾ ਹੈ। ਜਿਹਦੇ ਹੱਥ ਵਿੱਚ ਪਾਵਰ ਹੁੰਦੀ ਆ, ਉਹ ਕੁਝ ਵੀ ਸਾਨੂੰ ਦੇ ਸਕਦਾ ਹੈ, ਕਿਉਂਕਿ ਉਹਨੂੰ ਪਾਵਰ ਮਿਲੀ ਹੋਈ ਆ ਕੁਝ ਵੀ ਬਦਲਣ ਦੀ। ਤਾਂ ਹੁਣ ਕਹਿੰਦੇ ਕਿ ਉਸ ਪ੍ਰਿੰਸੀਪਲ ਨੇ ਉਹਨੂੰ ਕਹਿ ਕੇ ਪਾਸ ਕਰਾ ਦਿੱਤਾ। ਸੋ ਜਦੋਂ ਬੱਚਾ ਪਾਸ ਹੋ ਗਿਆ ਤਾਂ ਬੜੇ ਹੈਰਾਨ ਹੋਏ ਸਾਰੇ ਕਿ ਇਹ ਪਾਸ ਕਿਵੇਂ ਹੋ ਗਿਆ, ਕਿਉਂਕਿ ਇਹ ਤਾਂ ਪੜ੍ਹਦਾ ਹੀ ਨਹੀਂ ਕੁਛ ਵੀ, ਇਹਨੂੰ ਆਉਂਦਾ ਹੀ ਕੁਛ ਨਹੀਂ। ਅਤੇ ਪ੍ਰਿੰਸੀਪਲ ਨੇ ਕਿਹਾ ਕਿ ਇਹਦੀਆਂ ਹਾਜ਼ਰੀਆਂ ਤਾਂ ਪੂਰੀਆਂ ਹੈ, ਸਗੋਂ ਛੁੱਟੀ ਵਾਲੇ ਦਿਨ ਵੀ ਇਹ ਛੁੱਟੀ ਨਹੀਂ ਸੀ ਕਰਦਾ, ਸਕੂਲ ਪਹੁੰਚਦਾ ਸੀ, ਆਪਣਾ ਫਰਜ਼ ਨਿਭਾਉਂਦਾ ਸੀ, ਪੇੜ ਪੌਦਿਆਂ ਨੂੰ ਪਾਣੀ ਪਾਇਆ ਕਰਦਾ ਸੀ। ਹੁਣ ਦੇਖੋ ਜੀ, ਸਾਨੂੰ ਇਸ ਛੋਟੀ ਜਿਹੀ ਕਹਾਣੀ ਤੋਂ ਸਿੱਖਣਾ ਦੇਖੋ ਕਿੱਡੀ ਵੱਡੀ ਮਿਲ ਰਹੀ ਆ। ਕਹਿੰਦੇ ਕਿ ਗੁਰੂ ਘਰ ਜਾਣਾ ਕਦੇ ਨਾ ਛੱਡੋ, ਚੰਗਾ ਕਰਮ ਕਰਨਾ ਕਦੇ ਨਾ ਛੱਡੋ, ਚਾਹੇ ਉਹਦੇ ਬਾਰੇ ਸਾਨੂੰ ਨੌਲੇਜ ਹੈ ਚਾਹੇ ਨਹੀਂ ਹੈ, ਆਪਣੀ ਡਿਊਟੀ ਜ਼ਰੂਰ ਨਿਭਾਉਣੀ ਸਾਨੂੰ ਚਾਹੀਦੀ ਆ।
ਪਰ
ਸੋ ਹਰ ਰੋਜ਼ ਹਾਜ਼ਰੀ ਲਗਾਉਣ ਦੇ ਨਾਲ ਉਹ ਬੱਚਾ ਪਾਸ ਹੋ ਸਕਦਾ ਹੈ। ਜੇਕਰ ਅਸੀਂ ਵੀ, ਸਾਨੂੰ ਚਾਹੇ ਬਾਣੀ ਆਉਂਦੀ ਹੈ ਚਾਹੇ ਨਹੀਂ ਆਉਂਦੀ, ਅਸੀਂ ਗੁਰੂ ਘਰ ਨਾਲ ਜੁੜੇ ਹੋਏ ਹਾਂ ਅਤੇ ਸਾਨੂੰ ਉੱਥੇ ਕੋਸ਼ਿਸ਼ ਕਰਨੀ ਚਾਹੀਦੀ ਕਿ ਹਰ ਰੋਜ਼ ਆਪਣੀ ਡਿਊਟੀ ਨਿਭਾਓ, ਹਰ ਰੋਜ਼ ਹਾਜ਼ਰੀ ਲਗਾਓ। ਪੀਰਾਂ ਦੇ ਦਰਬਾਰ ਜਾਂਦੇ ਹੋ, ਉੱਥੇ ਵੀ ਹਰ ਰੋਜ਼ ਜਾ ਕੇ ਆਪਣਾ ਜੀਵਨ ਸਫਲ ਬਣਾਓ, ਅਰਦਾਸ ਬੇਨਤੀ ਕਰੋ, ਹਾਜ਼ਰੀ ਲਗਾਓ, ਚੌਂਕੀ ਭਰੋ।
ਤੇ
ਸੋ ਹਰ ਰੋਜ਼ ਟਾਈਮ ਨਹੀਂ ਮਿਲਦਾ, ਜਾਣੀ ਕਿ ਹਰ ਰੋਜ਼ ਅਰਦਾਸ ਕਰਨੀ ਸ਼ੁਰੂ ਕਰ ਦਿਓ, ਦੋ ਟਾਈਮ ਯਾਦ ਕਰਨ ਲੱਗ ਪਓ, ਬੈਠ ਕੇ ਸਮਾਂ ਕੱਢਣ ਲੱਗ ਪਓ।
ਤੇ
ਤੁਹਾਡੇ ਉਹ ਇੱਕ ਇੱਕ ਪਲ ਦੀ ਪਰਮਾਤਮਾ ਖਬਰ ਰੱਖਦਾ ਹੈ, ਉਹ ਹਿਸਾਬ ਕਰੇਗਾ ਜਿਸ ਦਿਨ, ਫਿਰ ਇਕੱਠਾ ਹੀ ਸਭ ਕੁਛ ਦੇ ਦੇਵੇਗਾ। ਸੋ ਇਸ ਬੱਚੇ ਨੇ ਦੇਖੋ ਹਰ ਰੋਜ਼ ਹਾਜ਼ਰੀਆਂ ਪੂਰੀਆਂ ਕੀਤੀਆਂ ਜਾ ਕੇ, ਚਾਹੇ ਕੁਛ ਆਉਂਦਾ ਸੀ ਚਾਹੇ ਨਹੀਂ ਆਉਂਦਾ ਸੀ, ਪਰ ਸਫਲਤਾ ਨੂੰ ਹਾਸਲ ਕਰ ਲਿਆ, ਕਿਉਂਕਿ ਜਿਹਦੇ ਹੱਥ ਕਲਮ ਹੈ ਉਹ ਕੁਝ ਵੀ ਲੇਖਾਂ ਵਿੱਚ ਲਿਖ ਸਕਦਾ ਤੁਹਾਡਾ ਪਿਆਰ ਦੇਖ। ਸੋ ਹੁਣ ਜੇਕਰ ਇਹ ਬੱਚਾ ਇੱਥੇ ਇਹ ਸੋਚ ਲੈਂਦਾ ਕਿ ਮੈਨੂੰ ਆਉਂਦਾ ਕੁਛ ਨਹੀਂ, ਮੈਂ ਕਿਹੜਾ ਪਾਸ ਹੋਣਾ, ਮੈਂ ਸਕੂਲ ਕਿਉਂ ਜਾਣਾ, ਕਿਉਂ ਨਾ ਮੈਂ ਛੁੱਟੀਆਂ ਕਰਦਾ ਰਵਾਂ, ਪਰ ਬੱਚੇ ਨੇ ਇਹ ਕੰਮ ਨਹੀਂ ਕੀਤਾ, ਪਰ ਬੜੇ ਹੀ ਪਿਆਰ ਦੇ ਨਾਲ ਉਹਨੇ ਆਪਣੀਆਂ ਹਾਜ਼ਰੀਆਂ ਪੂਰੀਆਂ ਕੀਤੀਆਂ ਅਤੇ ਪ੍ਰੇਮ ਪਾ ਕੇ ਸਕੂਲ ਦੇ ਨਾਲ ਰੱਖਿਆ, ਚਾਹੇ ਕੁਛ ਆਵੇ ਚਾਹੇ ਨਾ ਆਵੇ, ਅਤੇ ਹਰ ਰੋਜ਼ ਡਿਊਟੀ ਨਿਭਾਈ ਅਤੇ ਪਰਮਾਤਮਾ ਨੇ ਵੀ ਕਿਰਪਾ ਕਰ ਦਿੱਤੀ। ਕਿਉਂਕਿ ਮਿਹਨਤ ਜੋ ਅਸੀਂ ਕਰਦੇ, ਉਹ ਇੱਕ ਮਿਹਨਤ ਸੀ ਜੋ ਕਿ ਹਰ ਰੋਜ਼ ਚੱਲ ਕੇ ਜਾਣਾ ਅਤੇ ਛੁੱਟੀ ਵਾਲੇ ਦਿਨ ਵੀ ਜਾਣਾ। ਸੋ ਜੋ ਅਸੀਂ ਅੱਜ ਮਿਹਨਤ ਕਰ ਰਹੇ ਹਾਂ, ਉਹ ਕਦੇ ਵੀ ਵਿਅਰਥ ਹੀ ਨਹੀਂ ਜਾਂਦੀ। ਮਿਹਨਤ ਕੀਤੀ ਕਦੇ ਵਿਅਰਥ ਹੀ ਨਹੀਂ ਜਾਂਦੀ। ਆਨੇ ਬਹਾਨੇ ਕਿਸੇ ਨਾ ਕਿਸੇ ਦੇ ਥਰੂ ਸਾਨੂੰ ਚੀਜ਼ ਉਹ ਮਿਲਦੀ ਹੈ ਜਿਹਦੇ 'ਤੇ ਮਿਹਨਤ ਕੀਤੀ ਹੋਵੇ। ਸੋ ਮਿਹਨਤ ਕਰਦੇ ਜਾਓ, ਆਪਣੇ ਕਦਮ ਜਿਹੜੇ ਆ ਉਸ ਮਾਲਕ ਦੀ ਤਰਫ ਵਧਾਉਂਦੇ ਜਾਓ, ਸਮਾਂ ਕੱਢਦੇ ਜਾਓ। ਮਾਲਕ ਸਮਾਂ ਆਉਣ 'ਤੇ ਸਭ ਕੁਛ ਦੇ ਦਿੰਦਾ ਹੈ। ਉਸ ਦਿਨ ਫਿਰ ਇਨਸਾਨ ਇੱਕ ਸ਼ੁਕਰੀਆ ਹੀ ਕਰਦਾ ਆ। ਅੱਜ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਪਰੇਸ਼ਾਨੀਆਂ ਬਾਰੇ ਨਾ ਸੋਚੋ, ਪਰਮਾਤਮਾ ਦੇ ਨਾਲ ਪਿਆਰ ਪੱਕਾ ਪਾ ਲਓ, ਪੱਕਾ ਪਿਆਰ ਹੀ ਤੁਹਾਨੂੰ ਪਾਰ ਲਗਾ ਦੇਗਾ। ਸੋ ਇਸ ਬੱਚੇ ਦੀ ਕਹਾਣੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਵੈਸੇ ਸਮਝਾਉਣ ਨੂੰ ਤਾਂ ਚੰਗੀ ਤਰ੍ਹਾਂ ਹੋਰ ਵੀ ਸਮਝਾ ਸਕਦੇ, ਪਰ ਵੀਡੀਓ ਲੰਬੀ ਹੋਈ ਜਾ ਰਹੀ ਹੈ, ਸੋ ਇਸ ਕਰਕੇ ਇੱਥੇ ਸਮਾਪਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ, ਇਹ ਤੁਹਾਡਾ ਇੱਕ ਚੰਗਾ ਕਰਮ ਹੋਵੇਗਾ।
ਸੋ
ਇਹਨਾਂ ਆਦਤਾਂ ਨੂੰ ਅਪਣਾਓ। ਜੇਕਰ ਆਦਤਾਂ ਬਣਾਈਆਂ ਹੋਈਆਂ ਤਾਂ ਟੈਨਸ਼ਨ 'ਚ ਆ ਕੇ ਆਦਤਾਂ ਨੂੰ ਛੱਡਣਾ ਨਹੀਂ ਹੈ। ਸੋ ਇਹ ਆਦਤਾਂ ਨੂੰ ਬਣਾਈ ਰੱਖਣਾ ਆ, ਇਹੀ ਆਦਤਾਂ ਤੁਹਾਡੀ ਜ਼ਿੰਦਗੀ ਨੂੰ ਸਵਾਰਨਗੀਆਂ।